ਹਾਂ ਸਰ, ਕੀ ਨਾਮ ਹੈ ਜੀ ਤੇ ਥਾਣਾ ਕਿਹੜਾ?
ਮੇਰਾ ਨਾਮ ਐਸ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ ਆ। ਰਾਤ ਇਤਲਾਹ ਮਿਲੀ ਸੀ ਦੋ ਕਰੀਬ ਢਾਈ ਕੁ ਵਜੇ, ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜੈਨ ਕਾਰ ਦੋ ਹਜ਼ਾਰ ਇੱਕ ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਅ, ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸ- ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਦੋਂ ਇਤਲਾਹ ਮਿਲਣ ਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਆਸੇ-ਪਾਸੇ ਦੇ ਕੈਮਰੇ ਆ, ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ? ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ? ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਵ- ਨਗਰ ਆ, ਗਲੀ ਨੰਬਰ ਅੱਠ।
ਕਿਸ ਤ- ਅਹ, ਕੋਈ ਮਿਲਿਆ ਕੋਈ ਉਹਦੇ ਵਿੱਚ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ।
ਠੀਕ।